ਬਾਨੀ, ਹੈਪੀ ਬਰਥਡੇ ਪੁੱਤ। ਅੱਜ ਤੇਰਾ ਬਰਥਡੇ ਆ ਨਾ? Happy birthday, happy birthday.
Hello, ਹਾਂਜੀ, Sat Shree aakal ji ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ ਗੁਰਲੀਨ ਮਹਿਰਾ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹੋਲੀ ਤੋਂ ਬਾਅਦ ਜਿਹੜਾ ਸੋਮਵਾਰ ਆਉਂਦਾ ਨਾ, ਵੀ ਉਦੋਂ ਆਪਾਂ ਬਾਸੜੀਆਂ ਪਕਾਉਂਦੇ ਹਾਂ ਜੀ, ਵੀ ਗੁਲਗੁਲੇ ਵਗੈਰਾ ਤੇ ਚੌਲ। ਤੇ ਮੈਂ ਨਾ ਇੱਧਰ ਜੀ ਹੁਣ ਬਣਾ ਰਹੀ ਹਾਂ ਗੁਲਗੁਲੇ ਤੇ ਉੱਧਰ ਆਪਣੇ ਧਰੇ ਹੋਏ ਆ ਜੀ ਚੌਲ। ਤੇ ਇਸ ਵਾਰ ਨਾ ਗੁੜ ਨਹੀਂ ਮਿਲਿਆ, ਕਹਿੰਦੇ ਗੁੜ ਹੈ ਨਹੀਂ ਗਾ, ਖਤਮ ਹੋਇਆ ਸੀ ਦੁਕਾਨ 'ਤੇ ਜੀ। ਤੇ ਇਹਨਾਂ ਦੇ ਪਾਪਾ ਨੇ ਲੇਟ ਆਉਣਾ ਸੀ, ਇਸ ਕਰਕੇ ਨਾ ਮੈਂ ਸ਼ੱਕਰ ਦੇ ਬਣਾਏ ਐਤਕੀ ਪਹਿਲੀ ਵਾਰੀ। ਵੀ ਕਹਿੰਦੇ ਵੀ ਸ਼ੱਕਰ ਦੇ ਵੀ ਚਲੋ ਵਧੀਆ ਬਣਦੇ, ਨਹੀਂ ਤਾਂ ਅੱਗੇ ਮੈਂ ਗੁੜ ਦੇ ਬਣਾਉਂਦੀ ਹਾਂ ਜੀ। ਐਤਕੀ ਗੁੜ ਮਿਲਿਆ ਨਹੀਂ, ਫਿਰ ਮੈਂ ਸ਼ੱਕਰ ਦੇ ਬਣਾਏ ਜੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਹਾਂਜੀ, ਤੁਸੀਂ ਵੀ ਸਾਰੇ ਦੱਸਿਓ ਵੀ ਇੱਦਾਂ ਹੀ ਬਾਸੜੀਆਂ ਪਕਾਉਂਦੇ ਆ ਤੇ ਮੱਥਾ ਟੇਕਣ ਜਾਂਦੇ ਆ ਜੀ। ਇਹ ਆਪਾਂ ਪਹਿਲਾਂ ਦਾਲ ਸਬਜ਼ੀ ਫਟਾਫਟ ਬਣਾ ਲਈ ਸੀਗੀ ਜੀ। ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਹੁਣ ਬਾਅਦ ਚੋਂ ਪੈਣ ਲੱਗੇ ਬਣਾਵਾਂਗੇ, ਫਿਰ ਇਹ ਆਪਾਂ ਜੀ ਉਦੋਂ ਬਣਾਏ ਸੀਗੇ। ਤੇ ਇੱਧਰ ਨਵਜੋਤ ਬੈਠਾ ਵਾ ਜੀ ਕੋਲੇ ਤੇ ਉਹ ਆਪਦੀਆਂ ਸ਼ਰਾਰਤਾਂ ਕਰੀ ਜਾ ਰਿਹਾ ਵਾ ਜੀ। ਤੇ ਉਹ ਤੁਹਾਨੂੰ ਪਤਾ ਹੀ ਆ ਵੀ ਉਹ ਕਿੰਨਾ ਸ਼ਰਾਰਤੀ ਹੈ, ਜਮਾਂ ਹੀ ਨਹੀਂ ਆਖੇ ਲੱਗਦਾ। ਉਹ ਲਾਈਟ ਜੀ ਚੱਕ ਲੈਂਦਾ, ਕਦੇ ਕਿਤੇ ਰੱਖ ਦਿੰਦਾ, ਕਦੇ ਕਿਤੇ ਰੱਖ ਦਿੰਦਾ ਜੀ। ਵੈਸੇ ਨਾ ਗੁਲਗੁਲੇ ਨਾ ਨਬੂ ਦੇ ਵੀ ਬਹੁਤ ਪਸੰਦ ਆ। ਨਬੂ ਨੂੰ ਵੀ ਉਹ ਥੋੜ੍ਹੇ ਕੁ ਟਾਈਮ ਬਾਅਦ ਹੀ ਕਹਿ ਦਿੰਦਾ ਹੁੰਦਾ, "ਮੰਮੀ ਗੁਲਗੁਲੇ ਬਣਾ ਦਿਓ ਜੀ, ਮੰਮੀ ਗੁਲਗੁਲੇ ਬਣਾ ਦਿਓ।" ਇਹਨੂੰ ਤੇ ਗੁਰਲੀਨ ਨੂੰ ਜੀ ਗੁਲਗੁਲੇ ਬਹੁਤ ਪਸੰਦ ਆ ਜੀ। ਇਸ ਕਰਕੇ ਮੰਮੀ ਪਹਿਲਾਂ ਹੀ ਕਿੰਨੇ ਸਾਰੇ ਬਣਾ ਲਈ, ਕਾਫੀ ਸਾਰੇ, ਜਿਹੜੇ ਇੱਕ ਦੋ ਦਿਨ ਮੁੱਕਣ ਨਾ। ਮੈਂ ਕਿਹਾ ਕੋਈ ਨਾ ਪੁੱਤ, ਪਹਿਲਾਂ ਆਪਾਂ ਥੋੜ੍ਹੇ ਜਿਹੇ ਬਣਾ ਲੈਂਦੇ ਹਾਂ ਜੀ। ਇੱਧਰ ਆਪਣੇ ਗੁਲਗੁਲੇ ਤਿਆਰ ਹੋ ਗਏ ਸੀ ਜੀ, ਇੱਧਰ ਆਪਣੇ ਚੌਲ ਵੀ ਬਣ ਗਏ ਜੀ। ਤੇ ਹੁਣ ਆਪਾਂ ਸਵੇਰੇ ਜਾਵਾਂਗੇ ਸਾਜਰੇ ਮੱਥਾ।
ਨਵਜੋਤ, ਹਨੇਰਾ ਬਹੁਤ ਹੋ ਗਿਆ। ਚਲੋ ਉੱਥੇ ਕੋਈ ਚੱਲਦਾ ਹੋਣਾ।
ਹੈਲੋ ਜੀ, Sat Shree aakal ji ਸਾਰਿਆਂ ਨੂੰ। ਆਪਾਂ ਕੱਲ੍ਹ ਗੁਲਗੁਲੇ ਬਣਾਏ ਸੀਗੇ ਜੀ ਤੇ ਅੱਜ ਆਪਾਂ ਹੁਣ ਮੱਥਾ ਟੇਕਣ ਚੱਲਦੇ ਹਾਂ ਜੀ। ਸਵੇਰ ਦੇ 4 ਵੱਜੇ ਹੋਏ ਆ ਜੀ। ਆਪਾਂ 3 ਵਜੇ ਉੱਠੇ ਸੀਗੇ, ਨਹਾ ਧੋ ਕੇ ਬਸ ਆਉਂਦੇ ਕਰਦਿਆਂ ਨੂੰ ਜੀ ਆਪਾਂ ਨੂੰ 4 ਵੱਜ ਗਏ ਜੀ। ਤੇ ਉਸ ਤੋਂ ਬਾਅਦ ਫਿਰ ਜੀ ਹੁਣ ਆਪਾਂ ਮੱਥਾ ਟੇਕਣ ਚੱਲਦੇ ਹਾਂ। ਬਸ ਗਲੀ 'ਚ ਕਿੰਨਾ ਹਨੇਰਾ ਸੀ ਤੇ ਇੱਧਰ ਦੇਖੋ ਜੀ ਰੋਡ 'ਤੇ ਕਿੰਨੇ ਵੀ ਰੌਣਕ ਮੇਲਾ, ਚਾਨਣ ਹੀ ਚਾਨਣ ਆ ਜੀ। ਤੇ ਕਈ ਤਾਂ ਜੀ 12 ਵਜੇ ਆ ਗਏ ਸੀ ਜੀ ਮੱਥਾ ਟੇਕਣ, ਵੀ 12 ਵਜੇ ਵੀ ਬਹੁਤ ਲੰਬੀ ਲਾਈਨ ਲੱਗੀ ਹੋਈ ਸੀਗੀ ਤੇ ਹੁਣ ਵੀ ਬਹੁਤ ਰਸ਼ ਆ ਜੀ।
ਉਹੀ ਮੈਂ ਕਹਿੰਦੀ ਸੀਗੀ ਵੀ ਇਸ ਟਾਈਮ ਤਾਂ ਰਸ਼ ਹੁੰਦਾ।
ਦੇਖੋ ਜੀ ਕਿੰਨਾ ਰਸ਼ ਆ, ਲਾਈਨ ਬਹੁਤ ਵੱਡੀ ਲੱਗੀ ਹੋਈ ਆ। ਆਪਾਂ ਸਭ ਤੋਂ ਲਾਸਟ ਤੇ ਖੜੇ ਆ ਜੀ, ਲਾਈਨ ਬਹੁਤ ਵੱਡੀ ਹੈ ਜੀ। ਘੰਟੇ ਬਾਅਦ ਵਾਰੀ ਆਊ ਲੱਗਦਾ ਆਪਣੀ।
ਫੜੀ ਮੈਨੂੰ ਖੁਦ। ਬਸ। ਚਲੋ ਚਲੋ। ਠੰਡ ਲੱਗੀ। ਚਲੋ।
ਹਾਂਜੀ, ਆਉਂਦਿਆਂ ਹੋਇਆਂ ਨੇ ਆਪਾਂ ਹਨੂੰਮਾਨ ਮੰਦਿਰ ਵੀ ਮੱਥਾ ਟੇਕਿਆ ਸੀਗਾ ਜੀ। ਆਪਣੇ ਰਸਤੇ 'ਚ ਹੀ ਹੈ ਜੀ ਜਦੋਂ ਆਪਾਂ।
ਹਨੂੰਮਾਨ ਜੀ ਵਧੀਆ। ਖਾਣ ਵੀ ਲੱਗ ਗਏ। ਉਧਰ ਵੀ ਕਹਿੰਦੇ ਖਾ ਲਓ ਸਾਰੇ ਜਣੇ।
ਖਾ ਲਓ ਜੀ।
ਨਵਜੋਤ ਨਾ ਗਲੀ 'ਚ ਸਫਾਈ ਕਰ ਰਿਹਾ ਸੀਗਾ ਤੇ ਆ ਨਾਲ ਗਵਾਂਢੀਆਂ ਦਾ ਮੁੰਡਾ ਵਾ, ਇਹ ਵੀ ਸਫਾਈ ਕਰਨ ਲੱਗ ਗਿਆ। ਕਹਿੰਦਾ ਚਲੋ ਵਧੀਆ ਨਾ, ਦੇਖ ਕੇ ਬੱਚਿਆਂ ਨੂੰ ਬੱਚੇ ਸਫਾਈ ਕਰਦੇ ਆ, ਵਧੀਆ ਗੱਲ ਆ ਨਾ। ਚਲੋ ਇਹ ਵੀ ਵਧੀਆ ਗੱਲ ਆ, ਕੋਈ ਮਾੜੀ ਗੱਲ ਨਹੀਂ ਹੈ ਨਾ। ਨਬੂ ਨੂੰ ਵੈਸੇ ਸਫਾਈ ਦਾ ਬਹੁਤ ਸ਼ੌਂਕ ਆ ਜੀ। ਚਲ ਆ ਜਾ ਪੁੱਤ, ਧੁੱਪ ਬਹੁਤ ਆ ਬਾਹਰੇ। ਹਾਂ ਏਕਮ, ਤੂੰ ਕੀ ਕਰ ਰਿਹਾ ਵਾ?
ਆ ਬੰਨ ਰਿਹਾ।
ਅੱਛਾ, ਤੂੰ ਵੀ ਝਾੜੂ ਲਾਏਂਗਾ? ਵਧੀਆ ਗੱਲ ਆ, ਐਵੇਂ ਦੇ ਵਧੀਆ ਕੰਮ ਸਿੱਖਣੇ ਚਾਹੀਦੇ ਇੱਕ ਦੂਜੇ ਦੇ ਮਗਰ ਲੱਗ ਕੇ। ਚੰਗਾ, ਉਹ ਵੀ ਨਬੂ ਨੇ ਸਫਾਈ ਕਰਤੀ ਜੀ। ਬਾਨੀ, ਹੈਪੀ ਬਰਥਡੇ ਪੁੱਤ, ਅੱਜ ਤੇਰਾ ਬਰਥਡੇ ਆ ਨਾ? Happy birthday, happy birthday. ਪਿਆਸ ਲੱਗੀ ਹੈ, ਕਹਿੰਦਾ ਪਾਣੀ ਲਿਆ ਦੇ, ਮੈਂ ਕਿਹਾ ਲਿਆ ਦੇ। ਪੱਖਾ ਲਾ ਲਓ ਪੁੱਤ, ਲਿਆ ਦਿੰਨੀ, ਲਿਆ ਦਿੰਨੀ।
ਆਪਣਾ ਕਰਕੇ।
ਪਿਆ ਪੁੱਤ, ਮੰਜਾ ਡਾਹ ਲਾ, ਐਵੇਂ ਕਾਹਤੋਂ ਥੱਲੇ ਪੈਣਾ, ਡਾਹ ਦੋ ਮੰਜਾ। ਏਕਮ ਫੜੀ ਪੁੱਤ ਇੱਧਰੋਂ ਮਾੜਾ ਜਿਹਾ, ਹੌਲਾ ਹੀ ਆ ਮੰਜਾ। ਨਵ ਹੋ ਪਰੇ ਪੁੱਤ, ਹਾਲੇ ਹੌਲਾ ਹੀ ਆ, ਮਾੜਾ ਜਿਹਾ ਫੜੀ ਪੁੱਤ, ਬਹੁਤ ਹੌਲਾ ਵਾ। ਬਸ ਮਾੜਾ ਜਿਹਾ ਫੜ ਲਓ, ਇੱਥੇ ਬਹਿ ਜਾਓ ਮੰਜੇ ਤੇ। ਚੱਲ ਕਰ ਚੱਕ ਲੈ, ਬਹਿ ਜਾ। ਅੰਦਰੋਂ ਲਿਆ ਦਿੰਨੀ, ਹੋਰ ਪੀਣਾ ਤੇ ਲੈ ਮੈਨੂੰ ਫੜਾ ਦੇ ਪੁੱਤ। ਪੀਣਾ ਤੇ ਲਿਆ ਫੜਾ ਦੇ ਫਿਰ, ਜਿੰਨੀ ਮੈਂ ਲਿਆ ਦਿੰਨੀ ਆ। ਪੀਣਾ ਤੇ ਨਹੀਂ ਦਿੰਨੀ ਆ। ਆ ਲੈ। ਚੱਲ ਨਬੂ, ਮੰਜੇ ਤੇ ਆ ਜਾ ਪੁੱਤ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਮੈਂ ਝਾੜੂ ਲਾਉਂਦਾ।
ਆਪਣੀ ਨਾ ਗੁਰਲੀਨ ਨੂੰ ਨਹੀਂ ਬਿਲਕੁਲ ਵੀ ਸਫਾਈ ਦਾ ਹੈਗਾ। ਉਹ ਤਾਂ ਨਾ ਅੱਜ ਇਹਦੇ ਪੇਪਰ ਖਤਮ ਹੋ ਗਏ, ਇਹਦੇ ਪੇਪਰ ਚੱਲਦੇ ਸੀਗੇ ਜੀ। ਉਹ ਸਕੂਲੋਂ ਆਈ, ਸਕੂਲੋਂ ਆਉਂਦੀ ਸਾਰ ਮੰਮੀ ਨਾਲ ਬਾਜ਼ਾਰ ਚਲੀ ਗਈ। ਬਸ ਉਹਨੂੰ ਤਾਂ ਘੁੰਮਣ ਫਿਰਨ ਦਾ ਹੀ ਬੜਾ ਸ਼ੌਂਕ ਆ, ਕੰਮ ਕੁੰਮ ਦਾ ਤਾਂ ਉਹਨੂੰ ਘੱਟ ਹੀ ਆ। ਮੈਨੂੰ ਕਹਿੰਦੀ ਹੁੰਦੀ ਆ ਕਰਿਆ ਕਰ, ਪਰ ਸ਼ਾਮ ਨੂੰ ਆਟਾ ਜ਼ਰੂਰ ਗੁੰਨਦੀ ਹੈ ਜੀ। ਚਲ ਮੈਂ ਕਿਹਾ ਆਪੇ ਹੌਲੀ ਹੌਲੀ ਲੱਗ ਜੂਗੀ ਨਾ ਕਰਨ, ਪਰ ਆਟਾ ਵਧੀਆ ਬਹੁਤ ਸੋਹਣਾ ਗੁੰਨਦੀ ਆਟਾ ਜੀ। ਜੀ ਤੇ ਨਵਜੋਤ ਬਹੁਤ ਸਿਆਣਾ, ਪਰ ਇਹ ਬਹੁਤ ਸ਼ਰਾਰਤੀ ਵੀ ਬਹੁਤ ਆ, ਪਰ ਸਿਆਣਾ। ਇਹਨੂੰ ਸਫਾਈ ਦਾ ਬਹੁਤ ਸ਼ੌਂਕ ਆ ਜੀ, ਬਹੁਤ ਜ਼ਿਆਦਾ ਨਾ, ਪਰ ਬਹੁਤ ਸਿਆਣਾ ਪੁੱਤ ਆ। ਗਰਮੀ ਆ ਪੁੱਤ, ਬਾਹਰ ਆ ਜਾ ਹੁਣ ਅੰਦਰ। ਸਤਿ ਸ਼੍ਰੀ ਅਕਾਲ ਤਾਂ ਬੁਲਾ ਸਾਰਿਆਂ ਨੂੰ।
Sat Shree aakal.
ਇਹ ਕਿਹੜਾ ਸਟਾਈਲ ਆ? ਇਹ ਨਾ ਸੱਚੀ ਐਕਟਿੰਗ ਇੰਨੀ ਵਧੀਆ ਕਰਦਾ ਨਾ, ਜੇ ਰੋਂਦਾ ਵੇ ਤਾਂ ਦੂਜਾ ਤਾਂ ਇਹ ਸਮਝੂਗਾ ਵੀ ਸੱਚੀ ਇਹਨੂੰ ਕੁੱਟਿਆ ਵਾ, ਵੀ ਇਹ ਰੋ ਰਿਹਾ। ਬਾਅਦ ਚ ਨਾ ਦੰਦ ਕੱਢਣ ਲੱਗ ਜਾਂਦਾ ਵਾ, ਬਹੁਤ ਖਰਾਬ ਆ।
ਮੰਮਾ, ਕਿੱਥੇ ਮੈਟ ਆਪਣੇ ਕਮਰੇ ਵਾਲਾ?
ਕਿਉਂ, ਉਹ ਉੱਥੇ ਹੀ ਪਿਆ ਹੋਣਾ, ਮੰਜੇ ਤੇ ਪਿਆ ਹੋਣਾ, ਮੰਮੀ ਵਾਲੇ ਮੰਜੇ ਤੇ। ਹਾਂ ਹਾਂ, ਜਿਹੜਾ ਪੁੱਤ ਟੈਚੀ ਆ ਕਾਲਾ ਜਿਹਾ, ਉਹਦੇ ਉੱਤੇ ਦੇਖ, ਉੱਥੇ ਪਿਆ ਹੋਊਗਾ। ਮਿਲ ਗਿਆ? ਕਿ ਦਵਾਂ ਲੱਭ ਕੇ ਆਨੀ ਆ ਮੈਂ। ਮਿਲ ਗਿਆ?
ਪੱਖਾ ਬੰਦ ਕਰ ਦਾਂ ਹੁਣ? ਇਹ ਨਾ ਬਸ ਆ ਦੇਖ ਲਓ ਸਫਾਈ, ਇਹ ਐਵੇਂ ਕਰ ਦੇਣਾ ਜਦੀ ਖਾਣ ਨੂੰ ਕੁਛ ਭਾਲਦਾ।
ਕਿਉਂ ਉਦੋਂ ਗਲੀ ਨੇ ਭੋਰਾ ਨਹੀਂ ਕੀਤਾ, ਕਦੇ ਕੁਛ ਕਦੇ ਕੁਛ ਲਿਆਤਾ।
ਕਹੇਗਾ ਦੱਸ ਪੁੱਤ।
ਜੂਸ ਦਾ।
ਹੈਂ?
90 ਰੁਪਏ ਆ ਜੂਸ।
ਇੰਨਾ ਵੱਡਾ ਨਾ ਲਈ ਪੁੱਤ, ਛੋਟਾ ਲਈ ਤੂੰ ਆਪਦੇ ਜੋਗਾ ਦੇਖ ਲੈ, ਜੇ ਵੱਡਾ ਲੈ ਕੇ ਆਇਆ। ਛੋਟਾ ਲਈ ਪੁੱਤ ਆਪਦੇ ਜੋਗਾ ਹੀ। ਦੇਖਿਓ ਜੀ, ਨਬੂ ਨਾ ਪਤਾ ਨਹੀਂ ਕੀ ਲੈ ਕੇ ਆਇਆ ਗਿਫਟ ਗੁਫਟ, ਉਹਦੇ ਵਿੱਚੋਂ ਨਾ 20 ਰੁਪਏ ਨਿਕਲਿਆ।
ਅਭੀ ਚਿਲਡਰਨ ਫੰਡ ਆਫ ਇੰਡੀਆ।
ਉਹ ਕਿੰਨੇ ਵਧੀਆ ਹਨਾ ਸਾਰੇ ਆਹ ਅਸਲੀ ਲੱਗਦੇ ਆ। ਬਸ ਉੱਪਰ ਕੀ ਲਿਖਿਆ ਦੱਸ ਬੋਲ ਕੇ, ਤੂੰ ਪੜ੍ਹ ਕੇ ਸੁਣਾ ਕੀ ਲਿਖਿਆ। ਚਿਲਡਰਨ ਕੀ ਲਿਖਿਆ?
ਫੁੱਲ ਆਫ ਮਸਤੀ।
ਆਹ ਦੇ ਉੱਪਰ ਲਿਖਿਆ ਚਿਲਡਰਨ ਹਾਂ, ਬਸ ਇਹਦੇ ਕਰਕੇ ਇਹ ਨਕਲੀ ਲੱਗਦਾ।
ਚਿਲਡਰਨ ਬੈਂਕ ਆਫ ਇੰਡੀਆ।
ਤੇ ਆਹ ਦੇਖ ਲਓ, ਜੇ ਇਹਨੇ ਕੰਮ ਕੀਤਾ ਤਾਂ ਆਹ ਕੁਛ ਆ। ਤੇ ਹਜੇ ਗੁਰਲੀਨ ਗਈ ਹੋਈ ਆ ਬਾਜ਼ਾਰ, ਉਹਦੇ ਪੇਪਰ ਖਤਮ ਹੋ ਗਏ, ਉਹ ਗਈ ਹੋਈ ਆ ਬਾਜ਼ਾਰ, ਤੇ ਹੁਣ ਉਹ ਪਤਾ ਨਹੀਂ ਕੀ ਲੈ ਕੇ ਆਊ, ਉਹ ਤਾਂ ਪੱਕਾ ਹੀ ਲੈ ਕੇ ਆਊਗੀ। ਹੁਣ ਬਸ ਇਹਨਾਂ ਨੇ ਛੁੱਟੀਆਂ ਨੇ, ਹੁਣ ਇਹੀ ਕਰੀ ਜਾਣਾ। Thank you ਪੁੱਤ।
ਆ ਮੇਰਾ ਬਸ ਕਰ ਲਿਆ।
ਪੀ ਲਾ ਬਸ ਤੂੰ।
ਤੋਂ ਨਹੀਂ। ਪੀ ਲੋ ਜੀ, ਪੀ ਲੋ ਜੀ, ਸ਼ਰਮਾਨੇ ਕਾਹਨੂੰ, ਪੀ ਲੋ ਜੀ। ਕੋਈ ਨਾ ਕੋਈ ਨਾ, ਘਰੇ ਆ ਜਾਓ। ਹੁਣ ਤਾਂ ਪਤਾ ਕਈ ਆ ਕਹਿੰਦੇ ਹੋਣਗੇ ਜੇ ਆ ਗਏ ਫਿਰ ਬੁਲਾਉਣਾ ਵੀ ਨਹੀਂ। ਆ ਜਾਓ, ਆ ਜਾਓ। ਮੇਰੀ ਕੱਲੀ YouTube family 'ਚ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕੀਤਾ ਉਹਨਾਂ ਲਈ।
ਅੱਛਾ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ, ਬਹੁਤ ਜਾਣੇ ਇੱਦਾਂ ਦੇ ਵੀ ਆ ਨਾ ਜਿਹੜੇ ਬਿਨਾਂ ਸਬਸਕ੍ਰਾਈਬ ਕਰਕੇ ਵੀ ਦੇਖਦੇ ਨੇ ਪੁੱਤ ਆਪਣੀ ਵੀਡੀਓ।
ਹਾਂ, ਜਿਹੜੇ ਸਾਡੀ ਵੀਡੀਓ ਦੇਖਦੇ ਨੇ ਉਹਨਾਂ ਲਈ ਵੀ।
ਇਹ ਕਹਿੰਦਾ ਜੀ ਜਿਹੜੇ ਸਾਡੀ ਵੀਡੀਓ ਦੇਖਦੇ ਸਬਸਕ੍ਰਾਈਬ ਕਰਕੇ ਉਹਨਾਂ ਲਈ ਜੂਸ। ਮੈਂ ਕਿਹਾ ਬਹੁਤ ਇਹ ਜੋਤ ਕਹਿ ਰਿਹਾ ਸੀਗਾ ਨਾ ਵੀ ਇਹ ਉਹਨਾਂ ਵਾਸਤੇ ਜਿਹੜੇ ਸਬਸਕ੍ਰਾਈਬ ਕਰਕੇ, ਮੈਨੂੰ ਹੱਸਦੀ ਸੀ।
ਖੋਲੋ।
ਮੈਂ ਕਿਹਾ ਬਹੁਤ ਜਾਣੇ ਇੱਦਾਂ ਦੇ ਆ ਵੀ ਜਿਹੜੇ ਆਪਾਂ ਨੂੰ ਬਿਨਾਂ ਸਬਸਕ੍ਰਾਈਬ ਕਰਕੇ ਵੀਡੀਓ ਦੇਖਦੇ ਆ। ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਤੁਸੀਂ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਦੇਖੋ ਤੁਸੀਂ ਬਿਨਾਂ ਸਬਸਕ੍ਰਾਈਬ ਕਰਕੇ ਵੀ ਤਾਂ ਦੇਖਦੇ ਹੋ ਵੀਡੀਓ। ਮੈਂ ਇੱਦਾਂ ਕਹਿ ਰਹੀ, ਪਲੀਜ਼ ਰਿਕੁਐਸਟ ਆ ਨਾ ਵੀ ਤੁਸੀਂ ਸਬਸਕ੍ਰਾਈਬ ਕਰਕੇ ਦੇਖ ਲਿਆ ਕਰੋ ਨਾ, ਬਿਨਾਂ ਸਬਸਕ੍ਰਾਈਬ ਕਰਕੇ ਵੀ ਤਾਂ ਵੀਡੀਓ ਦੇਖਦੇ ਆ ਨਹੀਂ, ਜੇ ਸਬਸਕ੍ਰਾਈਬ ਕਰ ਲਓਗੇ ਤਾਂ ਤੁਹਾਡਾ ਕੀ ਜਾਂਦਾ ਨਾ। ਪਲੀਜ਼ ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ, ਸਬਸਕ੍ਰਾਈਬ ਕਰਕੇ ਦੇਖ ਲਿਆ ਕਰੋ।
ਬਿਲਕੁਲ।
ਇੱਕ ਵਾਰੀ ਸਬਸਕ੍ਰਾਈਬ ਕਰ ਲਓ, ਦੇਖਣਾ ਨਾ ਦੇਖਣਾ ਉਹ ਤਾਂ ਤੁਹਾਡੀ ਮਰਜ਼ੀ ਹੈ ਨਾ। ਪਲੀਜ਼ ਸਬਸਕ੍ਰਾਈਬ ਕਰ ਲਿਓ ਕਿਉਂਕਿ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਬਾਕੀ ਤੁਹਾਡੀ ਮਰਜ਼ੀ ਹੈ ਨਾ ਵੀਡੀਓ ਦੇਖਣੀ ਜਾਂ ਨਾ ਦੇਖਣੀ, ਆਪਣਾ ਤਾਂ ਕਹਿਣ ਦਾ ਫਰਜ਼ ਹੈ ਨਾ।
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਸੀ ਨਾ, ਜ਼ਰੂਰ ਕੁਛ ਨਾ ਕੁਛ ਲੈ ਕੇ ਆਊ।
ਇਹ ਕਿਹਦਾ ਵਾ?
ਬੀਬੀ ਦਾ।
ਹੈਂ?
ਸੌਸ ਰਹਿਣ ਦਿੰਦੀ ਆ ਬੀਬੀ ਨੂੰ।
ਨਾ ਨਾ, ਸੌਸ ਨਾ ਦੇਈ ਮੰਮੀ ਨੂੰ। ਆਹ ਫਰੂਟੀ ਕਿਹਦੀ ਆ?
ਭਈਏ ਦੀ ਆ।
ਦੇ ਲਾ ਹੁਣ ਉਹਨੂੰ ਭਈਆ ਭਈਆ ਕਰਦੀ, ਫਿਰ ਖਾਊਗੀ ਉਹ ਤਾਂ।
ਜਾ ਹੁਣ ਬੀਬੀ ਨੂੰ ਪਾਣੀ ਦੇ ਲਿਆ ਕੇ।
ਅੱਜ ਮੇਰੇ ਪੁੱਤ ਨੇ ਬਹੁਤ ਬਹੁਤ ਕੰਮ ਕੀਤਾ, ਬਹੁਤ ਜ਼ਿਆਦਾ। Thank you ਪੁੱਤ, ਧੰਨਵਾਦ। ਖਾ ਖੁਸ਼ ਹੋ ਕੇ।
ਦੇਖ ਲਓ ਅੰਮਾ, ਤੁਸੀਂ ਕਿਹੜਾ ਖਾਣਾ?
ਨਹੀਂ, ਮੈਂ ਨਹੀਂ ਗਾ, ਤੂੰ ਅੱਜ ਬਹੁਤ ਕੰਮ ਕੀਤਾ ਨਾ, ਅੱਜ ਤੇਰੀ ਵਾਰੀ, ਜੋ ਖਾਣਾ ਖਾ।
ਖਾ।
ਰੱਖ ਦੇ ਇੱਥੇ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਜੀ ਧੰਨਵਾਦ।